ਅਖਾੜਾ ਚੱਲਦਾ ਹੈ, ਬਾਹਰ ਤੋਂ ਕੋਚ ਰੱਖਿਆ ਹੋਇਆ ਹੈ। ਕਦੇ ਕੋਚ ਈਰਾਨ ਤੋਂ ਮੰਗਾਉਂਦੇ ਆ ਟ੍ਰੇਨਿੰਗ ਲਈ ਬੱਚਿਆਂ ਨੂੰ, ਕਦੇ ਜਾਰਜੀਆ ਤੋਂ, ਮਤਲਬ ਜਿੱਥੋਂ ਵਧੀਆ ਕੋਚ ਦਾ ਅਰੇਂਜਮੈਂਟ ਹੁੰਦਾ ਹੋਵੇ। ਤੇ ਰਵੀ ਪਹਿਲਵਾਨ ਦੀ ਇਹ ਸੋਚ ਹੈ ਬਈ ਆਪਾਂ ਪਨੀਰੀ ਜਿਹੜੀ ਵੱਧ ਤੋਂ ਵੱਧ ਪਨੀਰੀ ਤਿਆਰ ਕਰੀਏ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਮੁੱਲਾਂ ਪੁਰ ਗਰੀਬ ਦਾਸ ਵਿਖੇ, ਜਿੱਥੇ ਦਾਸ ਐਸੋਸੀਏਟ ਵੱਲੋਂ, ਯਾਨੀ ਕਿ ਦਾਸ ਐਸੋਸੀਏਟ ਨਗਰ ਖੇੜਾ ਵੱਲੋਂ ਇੱਕ ਬਹੁਤ ਹੀ ਵਿਸ਼ਾਲ ਜੋ ਕਬੱਡੀ ਕੱਪ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋ ਆਹ ਜਿਹੜਾ ਸਾਹਮਣੇ ਗਰਾਊਂਡ ਹੈ, ਇਹਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਗਰਾਊਂਡ ਬਿਲਕੁਲ ਤਿਆਰ ਹੈ, ਗਰਾਊਂਡ ਬਿਲਕੁਲ ਤਿਆਰ ਹੈ। ਇੱਥੇ ਕੱਲ੍ਹ ਪਰਸੋਂ ਨੂੰ ਜੋ ਪਲੇਅਰ ਹੈ ਉਹ ਆਪਣਾ ਜੌਹਰ ਦਿਖਾਉਣਗੇ ਕਬੱਡੀ ਦਾ। ਔਰ ਜਿੱਥੇ ਤੱਕ ਵੀ ਇਹ ਵੀਡੀਓ ਜਾਂਦੀ ਹੈ, ਮੇਰੀ ਬੇਨਤੀ ਹੈ ਪਲੇਅਰਾਂ ਨੂੰ, ਖਾਸ ਕਰਕੇ ਦਰਸ਼ਕਾਂ ਨੂੰ ਵੀ, ਵੀ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਵੀ ਕਰਨਾ ਔਰ ਇਹ ਵੀ ਦੱਸਣਾ ਵੀ ਇੱਕ ਵਧੀਆ, ਜਾਣੀ ਕਿ ਵਧੀਆ ਕਬੱਡੀ ਕੱਪ ਜਿਹੜਾ ਹੋ ਰਿਹਾ ਹੈ ਔਰ ਉਸ ਦੇ ਵਿੱਚ ਵਧੀਆ ਇਨਾਮ ਹੈ। ਉਹ ਤੁਹਾਨੂੰ ਅਸੀਂ ਪੋਸਟਰ ਦੇ ਵਿੱਚ ਪਾਏ ਵੇ ਵੀ ਆ, ਤੁਸੀਂ ਪੋਸਟਰ ਵਿੱਚ ਦੇਖੋਗੇ ਵੀ, ਔਰ ਵਧੀਆ ਇਨਾਮ ਹੈ। ਇਸ ਸਾਰੇ ਟੂਰਨਾਮੈਂਟ ਦੇ ਜਿਹੜੇ ਕਰਤਾ ਧਰਤਾ ਹੈ, ਜਾਣੀ ਮੈਂ ਇਹ ਨਹੀਂ ਕਹੂੰਗਾ ਵੀ ਇੱਕ ਇਕੱਲਾ ਹੀ ਬੰਦਾ ਹੈ, ਜਾਣੀ ਸਹਿਯੋਗ ਨਾਲ ਹੁੰਦਾ, ਪਰ ਫਿਰ ਵੀ ਜੋ ਰਵੀ ਸ਼ਰਮਾ ਜੀ ਹੈ, ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਸੋ ਉਹਨਾਂ ਦੀ ਸਰਪ੍ਰਸਤੀ ਹੇਠ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਆ ਸਾਹਮਣੇ ਸਟੇਜ ਦੇਖੋ, ਆ ਸਾਹਮਣੇ ਸਟੇਜ ਹੈ, ਸਟੇਜ ਦੀ ਤਿਆਰੀ ਚੱਲ ਰਹੀ ਹੈ। ਬਹੁਤ ਹੀ ਜੋ ਨੌਜਵਾਨ ਹੈ ਉਹ ਸਟੇਜ ਦੀ ਤਿਆਰੀ ਵੱਲ ਲੱਗੇ ਹੋਏ ਹੈ ਔਰ ਜਿਨ੍ਹਾਂ ਨੇ ਬਹੁਤ ਸ਼ਿੱਦਤ ਦੇ ਨਾਲ ਆ ਦੇਖੋ ਕੁਰਸੀਆਂ ਟਿਕਾ ਰਹੇ ਆ ਵੀਰ ਜੀ। ਕੱਲ੍ਹ ਨੂੰ ਇਸ ਸਟੇਜ ਤੇ ਬਕਾਇਦਾ ਕਮੈਂਟਰੀ ਚੱਲੇਗੀ ਔਰ ਦਰਸ਼ਕਾਂ ਦੇ ਬੈਠਣ ਵਾਸਤੇ ਵੀ ਵਧੀਆ ਪ੍ਰਬੰਧ ਹੈ ਔਰ ਨਾਲ ਦੀ ਨਾਲ ਵੱਡੇ ਦਰਸ਼ਕ ਆਉਣ ਕਰਕੇ ਭੀੜ ਭੜੱਕੇ ਤੇ ਵੀ ਜੋ ਇੱਕ ਵਧੀਆ ਜੋ ਐਂ ਕਹਿ ਲਓ ਵੀ ਇੱਕ ਵਾਰ ਹੈ ਜੋ ਆਇਰਨ ਦੀ, ਉਹਦਾ ਪ੍ਰਬੰਧ ਕੀਤਾ ਗਿਆ ਹੈ। ਸੋ ਆ ਆਇਰਨ ਦੀ ਜਿਹੜੀ ਵਾਰ ਹੈ, ਇਹ ਵੀ ਇੱਕ ਲਾ ਰਹੇ ਆ, ਬਹੁਤ ਵਧੀਆ ਲਾਈਕ ਐਜ਼ ਦੀਵਾਰ ਦੇ ਤੌਰ ਤੇ ਕੰਮ ਕਰੇਗੀ, ਕਿਉਂਕਿ ਭੀੜ ਬਹੁਤ ਜ਼ਿਆਦਾ ਹੋ ਜਾਣੀ ਹੈ। ਇਸ ਕਰਕੇ ਇਹ ਨੌਜਵਾਨ ਜਿਹੜੇ ਹੈ ਇਹ ਲੱਗੇ ਹੋਏ ਹੈ ਲਗਾਤਾਰ। ਸੋ ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ, ਕਿਉਂਕਿ ਗਰਾਊਂਡ ਦੀ ਤਿਆਰੀ ਹੋ ਰਹੀ ਹੈ ਔਰ ਸਟੇਜ ਦੀ ਤਿਆਰੀ ਹੋ ਰਹੀ ਹੈ। ਸੋ ਆਪਣੇ ਕਮੈਂਟ ਸਾਡੇ ਕਮੈਂਟ ਬਾਕਸ ਵਿੱਚ ਭੇਜ ਕੇ ਧੰਨਵਾਦੀ ਬਣਾਓ ਜੀ। ਸੋ ਇਸ ਗਰਾਊਂਡ ਦੇ ਵਿੱਚ ਕਬੱਡੀ ਮਹਾਕੁੰਭ ਕੀਤਾ ਜਾ ਰਿਹਾ ਹੈ। ਕਬੱਡੀ ਮਹਾਕੁੰਭ ਕਰਾਇਆ ਜਾ ਰਿਹਾ ਹੈ, ਜਿੱਥੇ ਲੱਖਾਂ ਰੁਪਏ ਦੇ ਕੈਸ਼ ਪ੍ਰਾਈਜ਼ ਕਬੱਡੀ ਵਿਨਰ ਨੂੰ ਦਿੱਤੇ ਜਾਣਗੇ। ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਏਗਾ। ਸੋ ਲੱਖਾਂ ਰੁਪਈਆ ਜੋ ਕੈਸ਼ ਪ੍ਰਾਈਜ਼ ਉਹ ਦਿੱਤੇ ਜਾਣਗੇ। ਸੋ ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ, ਕਿਉਂਕਿ ਇਹ ਸਾਰਾ ਜੋ ਪ੍ਰਬੰਧ ਹੈ ਇਹ ਦਾਸ ਐਸੋਸੀਏਟ ਨਗਰ ਖੇੜਾ ਮੁੱਲਾਂ ਪੁਰ ਵੱਲੋਂ, ਯਾਨੀ ਕਿ ਮੁੱਲਾਂ ਪੁਰ ਦੀ ਸਰਪ੍ਰਸਤੀ ਹੇਠ ਹੋ ਰਿਹਾ ਹੈ, ਜਿਸ ਦੇ ਓਨਰ ਰਵੀ ਸ਼ਰਮਾ ਜੀ ਨੇ, ਜੋ ਬੜੀ ਸ਼ਿੱਦਤ ਦੇ ਨਾਲ ਇਸ ਟੂਰਨਾਮੈਂਟ ਦੀ ਜੋ ਹੈ ਪ੍ਰਬੰਧਕੀ ਟੀਮ ਦੇ ਮੋਹਰੀ ਬਣ ਕੇ ਕੰਮ ਕਰ ਰਹੇ ਨੇ। ਸੋ ਲੜਕੀਆਂ ਦੇ ਮੈਚ ਵੀ ਹੋਣਗੇ ਔਰ ਵੱਡੇ ਇਨਾਮਾਂ ਦੇ ਨਾਲ ਮਾਣ ਸਨਮਾਨ ਕੀਤਾ ਜਾਵੇਗਾ ਔਰ ਲੰਗਰ ਪਾਣੀ, ਦੁੱਧ, ਚਾਹ ਦਾ ਖਾਸ ਪ੍ਰਬੰਧ ਹੋਵੇਗਾ। ਸੋ ਇਹ ਤੋਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਆਹ ਦੇਖੋ ਜੀ, ਬਹੁਤ ਹੀ ਵਧੀਆ ਜੋ ਨੌਜਵਾਨ, ਬੁੱਢੇ ਨੌਜਵਾਨ ਤੁਹਾਡੇ ਲਈ ਜੋ ਹੈਗਾ ਚੇਅਰ ਦਾ ਪ੍ਰਬੰਧ ਕਰ ਰਹੇ ਨੇ, ਸਟੇਜ ਦਾ ਪ੍ਰਬੰਧ ਕਰ ਰਹੇ ਨੇ। ਸੋ ਬੜੀ ਸ਼ਿੱਦਤ ਦੇ ਨਾਲ ਇਹ ਲੱਗੇ ਹੋਏ ਨੇ। ਹਾਂਜੀ ਬਾਈ ਜੀ, ਕੀ ਨਾਂ ਹੈ?
ਮਦਨ ਲਾਲ ਜੀ।
ਮਦਨ ਲਾਲ ਜੀ, ਜੋ ਟੂਰਨਾਮੈਂਟ ਹੈ ਇਹ ਲਗਭਗ ਕੱਲ੍ਹ ਤੋਂ ਸ਼ੁਰੂ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਟੂਰਨਾਮੈਂਟ ਹੈ?
ਬਹੁਤ ਵਧੀਆ ਟੂਰਨਾਮੈਂਟ ਹੈ ਜੀ। ਹਰ ਬੰਦੇ ਦੇ ਆਏ ਨੂੰ ਖਾਣਾ, ਦੁੱਧ, ਹਰ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ।
ਅੱਛਾ।
ਹਾਂਜੀ।
ਤੇ ਤੁਹਾਡੀ ਟੀਮ ਬੜੀ ਸ਼ਿੱਦਤ ਨਾਲ ਕੰਮ ਕਰ ਰਹੀ ਹੈ?
ਹਾਂਜੀ ਹਾਂਜੀ।
ਆਓ ਵੀਰ ਜੀ ਦਾ ਦੂਜਿਆਂ ਦਾ ਕੀ ਨਾਂ ਹੈ? ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਬੋਲ।
ਹੈ? ਹਾਂਜੀ ਮਹਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪ੍ਰਬੰਧ ਕਰ ਰਹੇ ਜੀ।
ਹਾਂ, ਅੱਛਾ, ਕਿਹੜੇ ਟੈਂਟ ਵੱਲੋਂ ਇਹ?
ਮੰਗਾ ਟੈਂਟ।
ਮੰਗਾ।
ਮੰਗਲ ਟੈਂਟ ਵੱਲੋਂ, ਠੀਕ ਹੈ, ਭਰਤਗੜ੍ਹ ਤੇ।
ਭਰਤਗੜ੍ਹ।
ਵੈਰੀ ਗੁੱਡ, ਵੈਰੀ ਗੁੱਡ। ਬੜੀ ਦੂਰ ਤੇ ਆਏ ਯਾਰ ਤੁਸੀਂ ਤਾਂ ਫਿਰ, ਹੈਂ ਮਹਿੰਦਰ ਸਿੰਘ, ਬੜੀ ਦੂਰ ਤੇ ਨਹੀਂ ਆਏ ਹੈਂ? ਤੇ ਕਿਵੇਂ ਡੀਲਿੰਗ, ਕਮੇਟੀ ਦੀ ਡੀਲਿੰਗ ਕਿੰਨੀ ਵਧੀਆ ਹੈ?
ਠੀਕ ਹੈ ਜੀ, ਵਧੀਆ।
ਬਹੁਤ ਵਧੀਆ ਹੈ।
ਹਾਂਜੀ।
ਠੀਕ ਹੈ, ਪਿਆਰ ਕਰਦੇ ਆ ਸਾਰਿਆਂ ਨੂੰ।
ਹਾਂਜੀ।
ਠੀਕ ਹੈ, ਠੀਕ ਹੈ। ਸੋ ਕੀ ਨਾਂ ਤੁਹਾਡਾ ਬਾਈ ਜੀ?
ਮੇਰਾ ਨਾਮ ਸੋਨੀ ਹੈ ਜੀ।
ਹਾਂ ਸੋਨੀ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਜਿਹੜਾ ਤੁਸੀਂ ਪ੍ਰਬੰਧ ਕਰ ਰਹੇ, ਕਿਵੇਂ ਲੱਗ ਰਿਹਾ?
ਬਹੁਤ ਹੀ ਵਧੀਆ ਜੀ।
ਹਾਂ।
ਸਰ, ਜੋ ਕਮੈਂਟਰ ਹੈ ਸਾਡਾ ਇੱਥੇ ਕੁਲਵੀਰ ਹੈ।
ਹਾਂ।
ਕੁਲਵੀਰ ਕਮੈਂਟਰ ਬਹੁਤ ਵਧੀਆ ਹੈ।
ਅੱਛਾ।
ਆ ਕੇ ਦੇਖੋ, ਬਾਕੀ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਕਹਿ ਰਹੇ ਵੱਧ ਤੋਂ ਵੱਧ ਆਉਣ।
ਅੱਛਾ ਜੀ, ਹਾਂ, ਵੱਧ ਤੋਂ ਵੱਧ ਖਿਡਾਰੀ ਆਉਣ ਤੇ ਰੌਣਕ ਮੇਲਾ ਵਧਾਓ।
ਵੱਧ ਤੇ ਰੌਣਕ ਮੇਲਾ ਵਧਾਓ।
ਕੀ ਹਾਲ ਹੈ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ।
ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਜੀ?
ਤਿਆਰੀਆਂ ਹੋ ਗਈਆਂ ਜੀ, ਦੇਖੋ ਸਟੇਜਾਂ ਹੋ ਗਈਆਂ ਕੰਪਲੀਟ।
ਠੀਕ ਹੈ ਜੀ।
ਤੇ ਬੈਰੀਕੇਡਿੰਗ ਲੱਗ ਰਹੀ ਹੈ।
ਠੀਕ ਹੈ।
ਗਰਾਊਂਡ ਤਿਆਰ ਹੈ ਔਰ ਤਕਰੀਬਨ ਸਾਰਾ ਕੁਝ ਓਕੇ ਹੈ ਜੀ। ਮੈਨੇਜਮੈਂਟ ਵੱਲੋਂ ਤਾਂ ਤਕਰੀਬਨ ਸਾਰਾ ਕੁਝ ਓਕੇ ਹੀ ਹੈ। ਤੇ ਕੱਲ੍ਹ ਨੂੰ ਫਿਰ ਲੜਕੀਆਂ ਦੇ ਮੈਚ ਹੈ। ਬੇਨਤੀ ਹੈ ਵੀ ਸਾਰੇ ਜਿਹੜਾ ਹੁੰਮ ਹੁਮਾ ਕੇ ਪੁੱਜੋ। ਪਰਸੋਂ ਨੂੰ ਫਿਰ ਕਹਿ ਲਓ ਵੀ ਵਧੀਆ ਮੈਚ ਹੋਣੇ ਆ ਵਜਨੀ। ਇਸੇ ਤਰ੍ਹਾਂ ਜਿਹੜਾ 6 ਤਰੀਕ ਨੂੰ ਪ੍ਰੋਗਰਾਮ ਹੈ, ਇੱਕ ਪਿੰਡ ਓਪਨ ਦੀਆਂ ਜਿਹੜੀਆਂ ਟੀਮਾਂ ਖੇਡਣੀਆਂ ਤੇ ਉਹਨਾਂ ਦੇ ਵਿੱਚ ਪ੍ਰਾਈਜ਼ ਵੀ ਵਧੀਆ ਹੈ ਨਾ, ਤੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਹੈ ਵਧੀਆ ਮੇਲਾ ਜੀ, ਇਸ ਏਰੀਏ ਦਾ ਕਹਿ ਲਓ ਵੀ ਟੌਪ ਦਾ ਮੇਲਾ ਹੋਣ ਜਾ ਰਿਹਾ ਹੈ।
ਜੀ।
ਦਰਸ਼ਕਾਂ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪੁੱਜੋ, ਆਨੰਦ ਲਓ ਤੁਹਾਡੇ ਏਰੀਏ ਦਾ ਵਧੀਆ ਜਿਹੜਾ ਮੇਲਾ।
ਕਿਸ ਤਰ੍ਹਾਂ ਦੇ ਅਰੇਂਜਮੈਂਟ ਜੇ ਗੱਲ ਕੀਤੀ ਜਾਵੇ ਕੀਤੇ ਗਏ ਨੇ, ਜੇ ਆਪਾਂ ਸੁਰੱਖਿਆ ਨੂੰ ਲੈ ਕੇ ਵੀ ਗੱਲ ਕਰੀਏ ਤੇ ਦਰਸ਼ਕਾਂ ਦੇ ਬੈਠਣ ਦੀ ਵੀ ਗੱਲ ਕੀਤੀ ਜਾਵੇ?
ਦੇਖੋ ਜੀ, ਜੇ ਸੁਰੱਖਿਆ ਦੀ ਗੱਲ ਕਰੀਏ ਤਕਰੀਬਨ ਪੰਜਾਬ ਆ ਸਾਰੇ ਸੁਰੱਖਿਅਤ ਹੈ ਹਨਾ। ਤੇ ਉਹ ਤੋਂ ਬਾਅਦ ਦੂਜੀ ਗੱਲ ਤੁਸੀਂ ਕਹੀ ਹੈ ਵੀ ਦਰਸ਼ਕਾਂ ਲਈ ਟਰਾਲੀਆਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਜੋ ਸਟੇਡੀਅਮ ਟਾਈਪ, ਹਾਂ ਸਟੇਡੀਅਮ ਟਾਈਪ ਜਿਹੜੀਆਂ ਟਰਾਲੀਆਂ ਦਾ ਪ੍ਰਬੰਧ ਕੀਤਾ ਹੋਇਆ, ਤੇ ਜਿਹੜੇ ਸਾਡੇ ਮਿੱਤਰ ਮਹਿਮਾਨ ਆਉਣੇ ਉਹਨਾਂ ਵਾਸਤੇ ਸਟੇਜਾਂ ਦਾ ਜਿਹੜਾ ਆਪਾਂ ਨੇ ਪ੍ਰਬੰਧ ਕਰਤਾ ਜੀ।
ਠੀਕ ਹੈ।
ਤੇ ਬਾਕੀ ਕਹਿ ਲਓ ਵੀ ਬਦਾਮਾਂ ਵਾਲਾ ਦੁੱਧ ਚੱਲਣਾ, ਲੰਗਰ ਚੱਲਣਾ, ਇਹ ਕਹਿ ਲਓ ਵੀ ਮੁੱਲਾਂਪੁਰ ਦੀ ਧਰਤੀ ਤੇ ਕੋਈ ਵੀ ਮੇਲਾ ਹੋਵੇ ਜਿਹੜਾ ਕਿ ਰਵੀ ਪਹਿਲਵਾਨ ਕਰਵਾਉਂਦਾ ਹੋਵੇ ਉਹਦੇ ਵਿੱਚ ਕਹਿ ਲਓ ਵੀ ਲੰਗਰ ਬਹੁਤ ਵਿਸ਼ੇਸ਼ ਹੁੰਦਾ ਹੈ, ਵਧੀਆ ਤਰੀਕੇ ਨਾਲ ਜਿਹੜਾ ਬਣਾਇਆ ਜਾਂਦਾ ਹੈ।
ਜੀ,
ਕਹਿ ਲਓ ਵੀ ਦਰਸ਼ਕਾਂ ਦਾ ਪੂਰਾ ਖਾਸ ਕਹਿ ਲਓ ਵੀ ਇੰਤਜ਼ਾਮ ਆ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਨਾ ਖਾਣੇ ਦੀ ਨਾ ਕਹਿ ਲਓ ਦੁੱਧ ਪੀਣੇ ਦੀ, ਬੜਾ ਖੁੱਲ੍ਹਾ ਗੁਰੂ ਕਾ ਲੰਗਰ ਜਿਹੜਾ ਟੁੱਟ ਵਰਤਣਾ।
ਆਕਰਸ਼ਿਤ ਕੀ ਰਹੇਗਾ ਇਸ ਟੂਰਨਾਮੈਂਟ ਦਾ?
ਆਕਰਸ਼ਿਤ ਤਾਂ ਦੇਖੋ ਜੀ ਇਹ ਹੈ ਵੀ ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਮੈਚ ਹੁੰਦੇ ਆ ਉਹਨਾਂ ਦੇ ਵਿੱਚ ਲੜਕੀਆਂ ਦਾ ਇੱਕ ਸ਼ੋਅ ਮੈਚ ਹੁੰਦਾ, ਪਰ ਇੱਥੇ ਕੱਲ੍ਹ ਨੂੰ ਪੂਰੇ ਮੈਚ ਹੋਣੇ ਆ ਲੜਕੀਆਂ ਦੇ ਪ੍ਰਾਈਜ਼ ਵਾਲੇ, ਸ਼ੋਅ ਮੈਚ ਨਹੀਂ ਹੈਗੇ, ਕਹਿ ਲਓ ਪ੍ਰਾਈਜ਼ ਵਾਲੇ ਮੈਚ ਆ ਜੀ। ਇਹ ਦੇਖੋ ਹਨਾ ਉਪਰਾਲਾ ਬਹੁਤ ਵਧੀਆ। ਇਸੇ ਤਰ੍ਹਾਂ ਵਜਨੀ ਮੁਕਾਬਲੇ ਆ ਜਿਹੜੇ ਉਹ ਵੀ ਵਧੀਆ ਹੀ ਆ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਵੀ 6 ਤਰੀਕ ਨੂੰ ਤਾਂ ਫਿਰ ਵੱਡਾ ਹੀ ਮੇਲਾ ਜੀ, ਠੀਕ ਹੈ ਜੀ, ਕਬੱਡੀ ਕੱਪ ਹੈ, ਤੁਸੀਂ ਕਹਿ ਲਓ ਵੀ ਨਾਲ ਬੁਲਟ ਹੈ, ਵੱਡਾ ਹੀ ਮੇਲਾ ਹੈ ਨਾ। ਔਰ ਦਰਸ਼ਕਾਂ ਨੂੰ ਬੇਨਤੀ ਹੈ ਵੀ ਮੁੱਲਾਂਪੁਰ ਗਰੀਬ ਦਾਸ ਨਿਊ ਚੰਡੀਗੜ੍ਹ ਹੈ ਨਾ। ਤੇ
ਕੋਈ ਵਿਸ਼ੇਸ਼ ਸਹਿਯੋਗ ਆਪਣਾ ਸਨਮਾਨ ਵੀ ਰੱਖਿਆ ਗਿਆ ਕਿਸੇ ਤਰ੍ਹਾਂ ਦਾ?
ਸਨਮਾਨ ਤਾਂ ਦੇਖੋ ਜਿਹੜੇ
ਇਲਾਕੇ
ਇਲਾਕੇ ਦੇ ਜਿਹੜੇ ਖਿਡਾਰੀ ਆ ਉਹਨਾਂ ਦੇ ਸਨਮਾਨ ਹੈਗੇ ਆ ਸਪਲੈਂਡਰ ਮੋਟਰਸਾਈਕਲਾਂ ਨਾਲ।
ਸਪਲੈਂਡਰ ਮੋਟਰਸਾਈਕਲ,
ਬਾਕੀ ਕਹਿ ਲਓ ਵੀ ਨਗਰ ਨਿਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਹੁੰਮ ਹੁਮਾ ਕੇ ਪਹੁੰਚਦੇ ਆ, ਸਾਰਿਆਂ ਦਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਬਾਕੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਵੀ ਆਓ ਤੁਸੀਂ ਸਾਰੇ ਆਨੰਦ ਲਓ, ਕਿਉਂਕਿ ਹੁਣ ਤਾਂ ਕੰਮਾਂ ਕਾਰਾਂ ਤੋਂ ਸਾਰੇ ਵਿਹਲੇ ਆ, ਤੇ ਕਬੱਡੀ ਦਾ ਜ਼ਰੂਰ ਆਨੰਦ ਲਓ ਹਨਾ ਕਿਉਂਕਿ ਆਪਣੀ ਮਾਂ ਖੇਡ ਕਬੱਡੀ ਕਹਿੰਦੇ ਆ।
ਠੀਕ ਹੈ, ਜੀ,
ਔਰ ਏਰੀਏ 'ਚ ਆਪਣੇ 'ਚ ਮੇਲੇ ਪਹਿਲਾਂ ਨਾਲ ਤੋਂ ਘੱਟ ਗਏ ਆ ਸਿਰਫ ਇੱਕ ਧਨਾਸ ਹੋਇਆ ਮੇਲਾ ਇਸ ਵਾਰ, ਤੇ ਮੇਰੇ ਖਿਆਲ ਦੂਜਾ ਮੇਲਾ ਇਹ ਆ ਜਾਂ ਸੈਣੀ ਮਾਜਰੇ ਹੋਇਆ, ਨਹੀਂ ਤਾਂ ਪਹਿਲਾਂ ਪਿੰਡ ਪਿੰਡ ਖੇਡ ਮੇਲੇ ਹੁੰਦੇ ਤੇ ਹੁਣ ਘੱਟ ਗਏ ਆ।
ਜੀ,
ਇਸ ਏਰੀਏ ਦਾ ਇਹ ਦੂਜਾ ਜਾਂ ਤੀਜਾ ਮੇਲਾ ਹੈ ਜਿਹੜਾ ਹੁਣ ਚੱਲਿਆ।
ਰਵੀ ਪਹਿਲਵਾਨ ਤੇ ਗੋਲੂ ਪਹਿਲਵਾਨ ਦੀ ਵੱਲੋਂ ਇੱਕ ਇੱਥੇ ਅਖਾੜਾ ਵੀ ਚਲਾਇਆ ਜਾ ਰਿਹਾ ਹੈ।
ਬਿਲਕੁਲ ਜੀ, ਹਰ ਸਾਲ ਦੇਖੋ ਚੈਂਪੀਅਨਸ਼ਿਪ ਕਰਾਉਂਦੇ ਆ, ਨੈਸ਼ਨਲ ਦੀ ਚੈਂਪੀਅਨ ਨੈਸ਼ਨਲ ਵੀ ਕਰਵਾਉਂਦੇ ਆ ਹਰ ਸਾਲ, ਤੇ ਛਿੰਝ ਵੀ ਹੁੰਦੀ ਆ ਨਗਰ ਦੀ ਹਨਾ, ਤੇ ਅਖਾੜਾ ਚੱਲਦਾ, ਬਾਹਰ ਤੋਂ ਕੋਚ ਰੱਖਿਆ ਹੋਇਆ, ਕਦੇ ਕੋਚ ਈਰਾਨ ਤੋਂ ਮੰਗਾਉਂਦੇ ਆ ਟ੍ਰੇਨਿੰਗ ਲਈ ਬੱਚਿਆਂ ਨੂੰ, ਕਦੇ ਜਾਰਜੀਆ ਤੋਂ, ਮਤਲਬ ਜਿੱਥੋਂ ਵਧੀਆ ਕੋਚ ਦਾ ਅਰੇਂਜਮੈਂਟ ਹੁੰਦਾ ਹੋਵੇ ਉਹ ਕੋਚ ਜਿਹੜੇ ਬੁਲਾਉਂਦੇ ਆ। ਪਹਿਲਵਾਨ ਵੀ ਵਧੀਆ ਇੰਟਰਨੈਸ਼ਨਲ ਪਹਿਲਵਾਨ ਕਹਿ ਲਓ ਵੀ ਤਿਆਰ ਹੋ ਗਏ ਇਸ ਅਖਾੜੇ ਦੇ, ਜਿਨ੍ਹਾਂ 'ਚ ਜਸਪੂਰਨ ਪਹਿਲਵਾਨ ਹੈਗਾ ਹਨਾ, ਤੇ ਮੇਰੇ ਖਿਆਲ 'ਚ 2 ਜਾਂ 3 ਟੂਰ ਆ ਉਹਦੇ ਬਾਹਰ ਦੇ।
ਤੇ 3 ਵਾਰ ਬ੍ਰੌਂਜ਼ ਮੈਡਲ ਜੇਤੂ ਹੈ।
ਹਾਂਜੀ, ਤੇ ਬਾਕੀ ਰਵੀ ਪਹਿਲਵਾਨ ਨੇ ਸੋਚਿਆ ਵੀ ਜਿਹੜਾ ਕੁਸ਼ਤੀ ਦੇ ਨਾਲ ਨਾਲ ਇਸ ਵਾਰ ਆਪਾਂ ਕਬੱਡੀ ਨੂੰ ਵੀ ਪ੍ਰਮੋਟ ਕਰੀਏ।
ਹੂੰ
ਇਹ ਬਹੁਤ ਵੱਡਾ ਉਪਰਾਲਾ ਹੈ।
ਜਿਹੜੀ ਸਾਰੀਆਂ ਖੇਡਾਂ ਇਸ ਦੇ ਨਾਲ ਸਾਰੀਆਂ ਖੇਡਾਂ ਵੱਲ ਬੱਚੇ ਆਕਰਸ਼ਿਤ ਹੋਣਗੇ ਦੇਖ।
ਬਿਲਕੁਲ, ਹਾਂ ਹਾਂ, ਆਉਣ ਵਾਲੇ ਟਾਈਮ 'ਚ ਗੋਲੂ ਪਹਿਲਵਾਨ ਕਹਿੰਦਾ ਵੀ ਆਪਾਂ ਨੇ ਜਿਹੜਾ, ਕਿਉਂਕਿ ਹੁਣ ਥੋੜ੍ਹਾ ਸਮੇਂ ਦੀ ਘਾਟ ਦੀ ਵੀ ਜਿਵੇਂ ਰੱਸਾਕਸ਼ੀ ਮੁਕਾਬਲੇ ਹੋ
ਹੂੰ
ਹੂੰ ਹੂੰ ਹੂੰ
ਗਏ, ਠੀਕ ਹੈ ਜੀ, ਜਾਂ ਬੱਚਿਆਂ ਦੀਆਂ ਕਹਿ ਲਓ ਵੀ ਰੇਸਾਂ ਹੋ ਗਈਆਂ, ਦੌੜਾਂ ਹੋ ਗਈਆਂ, ਹੈ ਨਾ, ਇਸੇ ਤਰ੍ਹਾਂ ਕੋਈ ਜਿਮਨਾਸਟਿਕ ਦਾ ਹੋ ਗਿਆ, ਮਤਲਬ ਹਰ ਪੱਧਰ ਦਾ ਈਵੈਂਟ ਕਰਵਾਈਏ।
ਹੂੰ ਹੂੰ ਹੂੰ
ਆਉਣ ਵਾਲੇ ਟਾਈਮ 'ਚ ਤੁਹਾਨੂੰ ਉਹ ਵੀ ਈਵੈਂਟ ਮਿਲਣੇ ਨੂੰ ਮਤਲਬ ਦੇਖਣ ਨੂੰ ਮਿਲਣੇ ਆ ਨਾ, ਜਿਹੜੇ ਇਸ ਇਲਾਕੇ 'ਚ ਹੋਏ ਨਹੀਂ ਹੈਗੇ, ਕਿਉਂਕਿ ਜਿਹੜੀ ਪਨੀਰੀ ਆ ਛੋਟੇ ਪੱਧਰ ਤੋਂ ਹੀ ਤਿਆਰ ਹੋਣੀ ਆ,
ਦੇਖਣ। ਹੂੰ
ਜੀ।
ਹੂੰ
ਹੈ ਨਾ। ਵੱਡੇ ਨੂੰ ਤਾਂ ਸਾਰੇ ਮਤਲਬ ਪ੍ਰਮੋਟ ਕਰਦੇ ਆ, ਪਰ ਜਿਹੜੀ ਪਨੀਰੀ ਆ ਛੋਟੇ ਪੱਧਰ ਤੋਂ ਹੋਣੀ ਆ।
ਹੂੰ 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 ਹੂੰ
ਹੂੰ
ਅਤੇ ਰਵੀ ਪਹਿਲਵਾਨ ਦੀ ਇਹ ਸੋਚ ਆ ਵੀ ਆਪਾਂ ਪਨੀਰੀ ਜਿਹੜੀ ਵੱਧ ਤੋਂ ਵੱਧ ਪਨੀਰੀ ਤਿਆਰ ਕਰੀਏ, ਜਿੰਨੇ ਬੂਟੇ ਲਾਉਂਗੇ ਉਹਨਾਂ 'ਚੋਂ ਕੁਛ ਨਾ ਕੁਛ ਤਾਂ ਨਿਕਲੂਗਾ ਹੀ, ਜਿਹੜਾ ਅੱਗੇ ਜਾ ਕੇ ਫਲ ਦਊਗਾ।
ਹੂੰ ਠੀਕ ਹੈ। ਹੂੰ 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 ਠੀਕ ਹੈ।
ਅਤੇ ਫਲ ਇਹੀ ਆ ਵੀ ਕਿਸੇ ਦਾ ਓਲੰਪਿਕ 'ਚੋਂ ਮੈਡਲ ਆਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਆਪਾਂ ਬਹੁਤ ਪਛੜ ਗਏ ਖੇਡਾਂ ਦੇ ਮਾਮਲੇ 'ਚ।
ਹੂੰ ਠੀਕ ਠੀਕ।
ਪਹਿਲਾਂ ਆਪਣਾ ਦੇਖੋ ਮੈਡਲ ਆਉਂਦੇ ਸੀਗੇ, ਓਲੰਪਿਕ 'ਚੋਂ ਵੀ ਮੈਡਲ ਆਏ ਆ, ਪਾਰਟੀਸਪੇਸ਼ਨ ਵੀ ਰਹੀ ਆ ਪਹਿਲਵਾਨਾਂ ਦੀ ਖਾਸ ਤੌਰ 'ਤੇ, ਹੈ ਨਾ।
ਹੂੰ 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 ਹੂੰ
ਹੂੰ
ਅਤੇ ਹੋਰ ਖੇਡਾਂ 'ਚ ਵੀ ਰਹੇ ਆ, ਮਤਲਬ ਇਕੱਲਾ ਕੁਸ਼ਤੀ ਨਹੀਂ, ਹਾਕੀ ਹੈ ਜਾਂ ਅਦਰ, ਹੈ ਨਾ, ਖੇਡਾਂ ਵੀ ਹੈਗੀਆਂ।
ਹੂੰ
ਹਾਂ, ਖੇਡਾਂ ਬਹੁਤ ਸਾਰੀਆਂ।
ਪਰ ਮਤਲਬ ਭਲਵਾਨ ਜੀ ਹੋਰਾਂ ਇਹ ਚਾਹੁੰਦੇ ਆ ਵੀ ਹਰ ਖੇਡ ਪ੍ਰਮੋਟ ਹੋਵੇ, ਕੋਈ ਨਾ ਕੋਈ ਓਲੰਪੀਅਨ ਇੱਥੋਂ ਤਿਆਰ ਹੋਵੇ।
ਹੂੰ
ਅਕੈਡਮੀ ਦੀ
ਇਹ ਬਹੁਤ ਵੱਡੀ ਸੋਚ ਹੁੰਦੀ ਹੈ ਜੀ।
ਜੀ।
ਹਾਂ, ਅਕੈਡਮੀ ਖੋਲ੍ਹਣ ਦਾ ਵਿਚਾਰ ਹੈ ਉਹਨਾਂ ਦਾ ਜਿਹੜਾ, ਜਿਹਦੇ ਵਿੱਚ ਸਾਰੀਆਂ ਗੇਮਾਂ ਕਰਵਾਈਆਂ ਜਾਣ।
ਹਾਂ ਬਿਲਕੁਲ, ਅਤੇ ਆਉਣ ਵਾਲੇ ਸਮੇਂ 'ਚ ਅਕੈਡਮੀ ਵੀ ਜਿਹੜੀ ਮਤਲਬ ਖੋਲ੍ਹਣ ਜਾ ਰਹੇ ਆ, ਅਤੇ ਦੁਬਈ ਦੇ ਵਿੱਚ ਵੀ ਇਸੇ ਤਰ੍ਹਾਂ ਅਕੈਡਮੀ ਜਿਹੜੀ ਕਹਿ ਲਓ ਵੀ ਤਿਆਰ ਹੋ ਰਹੀ ਹੈ,
ਹੂੰ ਉੱਥੇ ਵੀ ਖੇਡ ਮੇਲਾ ਵੀ ਹੋਣ ਜਾ ਰਿਹਾ।
ਹੂੰ
ਖੇਡ ਮੇਲਾ ਵੀ ਹੋਣ ਜਾ ਰਿਹਾ।
ਹੂੰ
ਅਤੇ ਇੱਕ ਸੋਚ ਹੁੰਦੀ ਹੈ ਜੀ ਬਸ ਬਈ ਇਲਾਕੇ ਲਈ
ਜੀ,
ਹੂੰ ਵਧੀਆ ਸੋਚ ਹੈ।
ਠੀਕ, ਵਧੀਆ ਸੋਚ।
ਕੁਛ ਕਰ ਦਈਏ, ਬੱਚੇ ਲਈ ਕੁਛ ਕਰ ਦਈਏ।
ਸ਼ੁਕਰੀਆ ਜੀ,
Thank you, thank you, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਗੌਰਵ ਜੀ, ਕਿਸ ਤਰ੍ਹਾਂ ਚੱਲ ਰਹੀਆਂ ਤਿਆਰੀਆਂ ਇਸ ਖੇਡ ਮੇਲੇ ਦੀਆਂ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਾਲ ਹੋ ਜਾਓ।
ਤਿਆਰੀਆਂ ਜੀ ਮਾਰੋ ਮਾਰ ਚੱਲ ਰਹੀਆਂ ਨੇ ਤੇ ਬਹੁਤ ਵਧੀਆ ਪਿੰਡ ਦੇ ਸਹਿਯੋਗ ਨਾਲ ਇਹ ਆਪਣਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ।
ਹੂੰ
ਤੇ ਆਪਣੇ ਰਵੀ ਪਹਿਲਵਾਨ ਜੀ ਤੇ ਆਪਣੇ ਵੱਡੇ ਵੀਰ ਗੋਲਡੀ ਵੀਰ ਜੀ ਤੇ ਸਾਰਿਆਂ ਦੇ ਸਹਿਯੋਗ ਨਾਲ ਪਿੰਡ ਦੇ ਬਹੁਤ ਵੱਡਾ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਹੂੰ ਉੱਚੀ ਬੜੇ। ਠੀਕ ਹੈ।
ਇਹ ਨਸ਼ੇ ਪੱਤੇ ਤੋਂ ਮਤਲਬ ਬੱਚਿਆਂ ਨੂੰ ਬਚਾਉਣ ਲਈ ਤੇ ਆਪਣੇ ਪਿੰਡ ਦੇ ਜਿੰਨੇ ਵੀ ਬੱਚੇ ਹੁਣ ਖੇਡ ਰਹੇ ਹੈ, ਬਾਕੀ ਉਹਨਾਂ ਦਾ ਸਨਮਾਨ ਕਰ ਰਹੇ ਹੈ, 2 ਮੋਟਰਸਾਈਕਲ ਦੇ ਰਹੇ ਹੈ ਭਲਵਾਨ ਜੀ।
ਹੂੰ
ਤੇ ਬਾਕੀ ਹੋਰ ਵੀ ਉੱਚੇ ਪੱਧਰ ਤੋਂ ਜੋ ਵੀ ਸਨਮਾਨ 2-3 ਹੋਰ ਵੀ ਆਪਾਂ ਨੇ ਕਰਨੇ, ਵੱਡੇ ਸਨਮਾਨ ਕਰਨੇ ਜੀ।
ਹੂੰ
ਬਹੁਤ ਵਧੀਆ ਟੂਰਨਾਮੈਂਟ ਹੋਏਗਾ ਜੀ ਇਹ।
ਮੁੱਖ ਮਹਿਮਾਨ ਵਜੋਂ ਬੁਲਾਇਆ ਕਿਸੇ ਨੂੰ, ਜਿਹੜਾ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚੇਗਾ, ਜਿਹੜਾ ਇਸ ਖੇਡ ਮੇਲੇ ਨੂੰ ਪ੍ਰਤੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾ ਸਕੇ?
ਹਾਂਜੀ ਹਾਂਜੀ, ਦੇਖੋ ਆਮ ਆਦਮੀ ਪਾਰਟੀ ਜਿਹੜੀ ਆਪਣੀ ਸਰਕਾਰ ਹੈ ਤੇ ਉਹ ਵੀ ਨਸ਼ੇ ਦੇ ਖਿਲਾਫ ਤੁਹਾਨੂੰ ਪਤਾ ਹੈ ਜੀ ਬਹੁਤ ਅੱਗੇ ਵਧੀਆ ਕੰਮ ਕਰ ਰਹੀ ਹੈ ਜੀ।
ਹੂੰ
ਤੇ ਹੁਣ ਅੱਗੇ ਗਗਨ ਅਨਮੋਲ ਜੀ ਮੈਡਮ ਕੈਬਨਿਟ ਮੰਤਰੀ ਆਪਣਾ ਸਾਬਕਾ ਮੈਡਮ, ਹਾਂਜੀ, ਅਨਮੋਲ MLA, ਤੇ ਉਹ ਵੀ ਆਪਣੀ ਹਾਜ਼ਰੀ ਭਰਨਗੇ ਜੀ।
ਕੈਬਨਿਟ
ਤੇ ਮਾਲਵਿੰਦਰ ਕੰਗ ਜੀ, ਆਮ ਆਦਮੀ ਪਾਰਟੀ ਦੇ ਸੰਸਦ ਹੈ ਜੀ, ਉਹ ਵੀ ਆਪਣੇ ਆਉਣਗੇ ਜੀ, ਉਹਨਾਂ ਨੂੰ ਇਨਵਾਈਟ ਕੀਤਾ ਹੋਇਆ ਹੈ।
ਸੰਸਦ। ਠੀਕ ਹੈ ਜੀ।
ਤੇ ਬਾਕੀ ਵਧੀਆ ਟੂਰਨਾਮੈਂਟ ਹੋਏਗਾ ਜੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਖਾਸ ਕਰ ਇਲਾਕੇ ਦੇ ਦਰਸ਼ਕਾਂ ਨੂੰ ਤੇ ਯੂਥ ਨੂੰ?
ਦੇਖੋ ਜੀ, ਅਸੀਂ ਕਹਿੰਦੇ ਹਾਂ ਵਧੀਆ ਟੂਰਨਾਮੈਂਟ ਹੋਣਾ ਹੈ, ਆਪਣੇ ਇਲਾਕੇ ਦੇ ਜਿੰਨੇ ਵੀ ਹੈ ਆਪਣਾ ਆ ਕੇ ਸਹਿਯੋਗ ਦੇਣ ਜੀ ਤੇ ਉਰੇ ਮੇਲਾ ਵਧੀਆ ਆ ਕੇ ਭਰੋ, ਠੀਕ ਹੈ ਜੀ। ਤੇ ਵੱਡੇ ਵੱਡੇ ਖਿਡਾਰੀ ਆ ਰਹੇ ਹੈ ਜਿਨ੍ਹਾਂ ਦਾ ਟੌਪ ਦਾ ਨਾਮ ਹੈ, ਸ਼ੀਲੂ ਵਰਗੇ, ਹੋਰ ਵੀ ਮਤਲਬ ਪੂਰੇ ਵਰਲਡ 'ਚ ਜਿਨ੍ਹਾਂ ਦਾ ਨਾਮ ਹੈ, ਇੰਟਰਨੈਸ਼ਨਲ ਪੱਧਰ ਦੇ ਪਲੇਅਰ ਆ ਰਹੇ ਹੈ।
ਇੰਟਰਨੈਸ਼ਨਲ।
ਬਹੁਤ ਵੱਡੇ ਇਨਾਮ ਰੱਖੇ ਹੋਏ, ਬੁਲਟ ਜੋ ਕਿ ਰੱਖਿਆ ਹੋਇਆ ਜੀ ਆਪਣੇ ਇਨਾਮ ਤੇ। ਤੇ ਬਾਕੀ ਅਸੀਂ ਲਾਗ ਪਾਸ ਪਿੰਡ ਵਾਲਿਆਂ ਨੂੰ, ਆਪਣੇ ਭਰਾਵਾਂ ਨੂੰ ਕਹਿੰਦੇ ਆ ਵੀ ਆ ਕੇ ਹੁੰਮ ਹੁਮਾ ਕੇ ਪਹੁੰਚੋ ਤੇ ਵੱਡਾ ਮੇਲਾ ਬਣਾਓ ਜੀ ਇਹਨੂੰ।
ਹੈ ਵੀ ਜਿੱਥੇ ਰਵੀ ਸ਼ਰਮਾ ਵੱਲੋਂ ਇੱਕ ਵੱਡਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਉਸ ਦੇ ਨਾਲ ਹੀ ਉਹਨਾਂ ਦੇ ਭਰਾ ਗੋਲੂ ਸ਼ਰਮਾ ਵੱਲੋਂ ਇੱਕ ਬਹੁਤ ਹੀ ਵਧੀਆ ਜੋ ਕੁਸ਼ਤੀ ਦਾ ਅਖਾੜਾ, ਲਗਾਤਾਰ ਜੋ ਪ੍ਰੈਕਟਿਸਾਂ ਜਾਰੀ ਨੇ। ਸੋ ਇੱਥੋਂ ਦੇ ਜਿਹੜੇ ਪਹਿਲਵਾਨ, ਵੱਡੇ ਵੱਡੇ ਪਹਿਲਵਾਨ ਇੱਥੋਂ ਕੋਚਿੰਗਾਂ ਲੈ ਕੇ ਔਰ ਪੂਰੇ ਦੇਸ਼ ਦਾ ਜੋ ਨਾਂ ਉੱਚਾ ਕਰ ਰਹੇ ਨੇ। ਸੋ ਵੱਡੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਉਹ ਭਾਗ ਲੈ ਰਹੇ ਨੇ। ਸੋ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ Shivalik TV Channel ਤੋਂ ਦਿਖਾ ਰਹੇ ਹਾਂ, ਬਾਈ ਗੋਲੂ ਦਾ ਅਖਾੜਾ, ਜੋ ਕੁਸ਼ਤੀ ਦੀ ਬੱਚੇ ਤਿਆਰੀ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ।